ਆਓ ਦਿਆਲਪੁਰੀਏ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਸਿਰਾ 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 ਸਿਰਾ, ਆਓ ਦੇਖ, ਆਓ ਦੇਖ ਆਜੀ ਬਾਰੀ।
ਗੱਭਰੂ ਆ ਗੱਭਰੂ ਆ ਝੋਟਾ 100 ਪਾਉਂਡ ਦੀ ਪਹਿਲੀ ਸਫਲਾ ਪੱਟਾਂ ਤੇ ਥਾਪੀਆਂ
ਆਹ ਸਵਾਦ ਹੈ Kabaddi ਦਾ, ਆਹ ਸਵਾਦ ਹੈ। ਉਧਰਲੇ ਪਾਸੇ
ਦੁੱਗਾ
ਦਿਨ ਮਿੱਤਰਾਂ ਦਾ ਲੱਗਦਾ ਏ, ਦਿਨ ਮਿੱਤਰਾਂ ਦਾ ਲੱਗਦਾ।
ਜਿਨ੍ਹਾਂ ਦੇ ਰਿਕਾਰਡ ਬੋਲਦੇ ਨੇ।
ਇਧਰ ਭਿੰਦਾ ਮਠੱਡਾ ਜੀ ਕਹਿੰਦੇ ਸ਼ਮੀਮ ਜੱਸਲ ਕਾਉਂਸਲਰ ਸਾਹਿਬ 2000 ਪਾਉਂਡ ਦੇ ਗਏ ਗ੍ਰੇਜੈਂਟ ਕਲੱਬ ਦੇ ਲਈ। ਸ਼ਮੀਲ ਜੱਸਲ ਜੀ ਉਹਨਾਂ ਦਾ ਧੰਨਵਾਦ ਹੈ। ਪਰ ਦਿਆਲਪੁਰੀਆ
ਮਨੀ ਆਓ ਦਿਆਲਪੁਰੀਏ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਸਿਰਾ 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 ਸਿਰਾ, ਆਓ ਦੇਖ, ਆਓ ਦੇਖ ਆਜੀ ਬਾਰੀ।
ਗੱਭਰੂ ਆ ਗੱਭਰੂ ਆ।
ਏ ਆਓ ਵਾਹ ਓਏ ਨੌਜਵਾਨ, ਕਹਿੰਦਾ ਮੈਂ ਵੀ ਜੱਟ ਦਾ ਪੁੱਤ ਹਾਂ।
ਰੈਫਰੀ ਹੋਣਗੇ ਮਨੀ ਧੂਰ ਜੀ ਤੇ ਬਿੱਲਾ ਗਾਲਵ ਜੀ, ਤਲਵੀਰ ਲਾਲਾ ਜੀ, ਸੁੱਚਾ ਈਰਤ, ਕੁਲਵੰਤ ਚੱਠਾ ਤੇ ਪਾਲਾ ਬਾਜਵਾ ਜੀ, ਇਹ ਅਫੀਸ਼ੀਅਲ ਹੋਣਗੇ। Thank you ਜੀ।
ਬਹੁਤ ਬਹੁਤ ਧੰਨਵਾਦ ਦਵਿੰਦਰ ਸਿੰਘ ਪਤਾਰਾ ਸਾਹਿਬ, ਵੱਡੇ ਮਾਣ ਹੋਣੇ ਗੋਲਡ ਮੈਡਲ ਦੇ ਨਾਲ। ਆਓ ਸਿਕੰਦਰ ਦਾ ਪੋਤਾ
ਆਓ ਵਾਹ ਓਏ ਗੱਭਰੂਆ, ਆਓ
ਸੌਰੀ,
ਰੇਡਰਾ ਝੋਟਾ,
ਵਾਹ ਓਏ ਗੱਭਰੂਆ,
ਮੇਰੇ ਵੀਰ ਮਨਪ੍ਰੀਤ ਜੀ ਬੰਦੀ।
ਇਹਨਾਂ ਦੇ ਵਿੱਚ ਨਾਮ ਆ ਸੋਨੇ ਹੋਠੀਆਂ ਦਾ, ਸ਼ੀਰੇ ਪਾਦੜੇ ਦਾ, ਸੋਨੇ ਡਾਂਸੀਆਂ ਦਾ, ਸ਼ੀਰੇ ਅਲਖ ਦਾ, ਜਿੰਦੂ ਰਾਮੇ ਵਾਲੀਆ, ਜਸ ਖੈਰੇ ਹੋਣਾ ਦੀ ਟੀਮ ਆ। ਲਓ ਵਿੱਕੀ, ਵਿੱਕੀ ਤੇ ਪ੍ਰਤਾਪ ਆ। ਆਹ ਦੋ ਮੱਲਾਂ ਦੇ ਦਰਮਿਆਨ ਦਰਸ਼ੋ ਆਪੇ ਕੜਿਆਣੇ ਵਾਲੇ
ਏ ਵਾਹ ਓਏ ਪ੍ਰਤਾਪ। ਆਓ ਆਓ ਵੇਖੋ, ਅੱਜ ਮੈਡਵੇ ਵਾਲੇ ਬੱਲੇ ਬੱਲੇ ਕਰਾਉਂਦੇ ਆ, ਕਹਿੰਦੇ ਸਭ
ਸਾਡੀ ਮੱਤ ਦਾ। ਪਹਿਲਾਂ ਦਾਦੇ ਪੜਦਾਦਿਆਂ ਦਾ ਚੱਲਦਾ ਸੀ ਨਾ, ਅੱਜ ਕੱਲ ਚੱਲਦਾ ਏ ਨਾ ਜੱਟ ਦਾ, ਅੱਜ ਕੱਲ ਚੱਲਦਾ ਏ ਨਾ ਜੱਟ ਦਾ। ਸਿਕੰਦਰ ਦਾ ਪੋਤਾ ਆਹ ਰੇਡਰਾ ਝੋਟਾ, ਸਿਕੰਦਰ ਦਾ ਪੋਤਾ ਰੇਡਰਾ ਝੋਟਾ। 100 ਪਾਉਂਡ ਦੀ ਪਹਿਲੀ ਸਫਲਾ ਪੱਟਾਂ ਤੇ ਥਾਪੀਆਂ
ਆਹ ਸਵਾਦ ਹੈ Kabaddi ਦਾ, ਆਹ ਸਵਾਦ ਹੈ Kabaddi ਦਾ। ਪਿਆਰ ਦੇ ਨਾਲ ਕੋਈ ਨਹੀਂ ਜਸ਼ਨ, ਮਾੜੀ ਮੋਟੀ ਤੇ ਵੱਜਦੀ ਐ, ਮਾੜੀ ਮੋਟੀ ਚੱਲਦੀ ਐ।
ਵੱਜਦੀ।
ਖੀਰਾਂ ਵਾਲੀਏ ਭਾਜੀ ਨੇ ਆਖਿਆ ਸੀ ਇੰਗਲੈਂਡ ਦੇ ਵਿੱਚ ਵੀ ਉਹ Kabaddi ਕਾਹਦੀ ਜਿਹਦੇ ਚ ਲੜਕਰਾ ਨਾ ਵੱਜੇ ਤੇ ਜਿਹਦੇ ਵਿੱਚ ਮਾੜੀ ਮੋਟੀ ਵੱਜੇ ਨਾ। ਆਓ ਸਾਹਮਣੇ ਇਸ ਵੇਲੇ ਸਿਰੇ ਦਾ ਮੈਚ ਹੈ। ਅੱਜ ਗ੍ਰੇਜ ਆਣ ਵਾਲਾ ਦਾ ਪੈਸਾ ਵੀ ਦੋ ਬੰਦੇ ਸਾਂਭ ਰਹੇ ਆ ਮੇਰੇ ਵੀਰੋ, ਇੰਨੇ ਪਾਉਂਡ ਮਿਲ ਰਹੇ ਆ, ਇੰਨੇ ਪਾਉਂਡ ਮਿਲ ਰਹੇ ਆ। ਔਰ ਸਾਹਮਣੇ ਪਾਉਂਡ ਦਾ ਰੇਟ ਵੀ ਮੈਨੂੰ ਲੱਗਦਾ 16 17 ਨੂੰ ਹੋ ਗਿਆ।
ਸ਼ਾਹ ਜੀ, ਸ਼ਾਹ ਜੀ,
ਦੁੱਗਾ ਵਾਲਾ ਦੁੱਗਾ, ਏ ਏ ਹੂ ਹੂ ਹੂ, ਵਾਹ ਵਾਹ ਵਾਹ, ਉਹ ਗ੍ਰੇਜ ਉਹ ਨਜ਼ਾਰਾ ਆਇਆ ਕਿ ਨਹੀਂ?
ਸ਼ਾਹ ਜੀ। ਹੁਣ ਕਿਹੜਾ ਲੱਗਦਾ ਰਮਨ ਨੂੰ ਮੇਰੇ ਮਿੱਤਰੋ? ਆਹ ਭਰ ਗਿਆ ਪੱਟ ਤੇ ਵੱਜ ਗਈ ਕੈਂਚੀ, ਭਰ ਗਿਆ ਪੱਟ ਤੇ ਵੱਜ ਗਈ ਕੈਂਚੀ।
ਟੱਕਰ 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 ਚੱਲ ਗਿਆ, ਚੱਕਰ ਚੱਲ ਗਿਆ, ਚੱਕਰ ਪੈ ਗਈ, ਟੱਕਰ ਚੱਲ ਗਿਆ, ਚੱਕਰ ਪੈ ਗਈ, ਟੱਕਰ ਚੱਲ ਗਿਆ, ਚੱਕਰ। ਸੱਤਿਆ ਮਠੱਡਿਆਂ ਵਾਲਿਆ ਮੇਲਾ, ਮਾਨਕ ਸਾਹਿਬ ਨੇ ਕੰਮ ਉਹ ਕੱਢਿਆ ਜਿਹੜੇ ਅੜ ਗਏ ਲੋਕਾਂ ਤੋਂ। ਆਹ ਨੌਜਵਾਨ ਕੁਲਵਿੰਦਰ ਦੀ ਰੇਡ, ਗੱਗੀ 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 ਗੱਗੀ, ਜੱਫਾ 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 ਜੱਫਾ, ਮੇਲਾ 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 ਮੇਲਾ, ਨੱਚਦਾ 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 ਨੱਚਦਾ, ਆਓ ਨੱਚਦਾ ਓਏ ਗੱਭਰੂ, ਜੱਚਦਾ ਮੇਲਾ ਨੱਚਦਾ ਓਏ ਗੱਭਰੂ ਹੈ।
ਸੁਰਾ ਸੁਰਾ ਮੇਲਾ ਨੱਚ ਉੱਠਿਆ ਸਾਈ ਮੇਲਾ ਗੱਭਰੂ। ਫਰੀਕ ਜਵੰਦਾ ਦੀ 20 ਪਾਉਂਡ ਕਹਿੰਦੇ।
ਸੱਤੇ ਭਾਜੀ ਅੱਜ ਥੋੜੀ ਢਿੱਲ ਹੋ ਰਹੀ ਹੈ, ਜੁਰਮਾਨਾ ਤੁਹਾਨੂੰ ਵੀ ਹੋ ਜਾਣਾ ਹੈ। ਬੰਦੇ ਜ਼ਿਆਦੇ ਆ ਪਰ ਅੱਜ ਘਰ ਦਾ ਮੇਲਾ ਹੈ, ਥੋੜੀ ਫੈਡਰੇਸ਼ਨ ਕਹਿੰਦੇ ਵੀ ਆਪਾਂ ਸੈਕਟਰੀ ਸਾਹਿਬ ਨੂੰ ਐਨ ਮਾਫੀ ਦੇ ਦਿੰਦੇ। ਚੱਕ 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 ਓਏ, ਪੈਂਦੀ ਧੱਕ ਚੱਕ ਪੈਂਦੀ ਧੱਕ,
ਚੱਕ ਸਾਬੂ ਸਾਬੂ ਸਿਰਾ ਲੱਗਿਆ ਪਿਆ, ਦੁਨੀਆ ਖੁਸ਼ ਹੈ ਕਹਿੰਦੇ, ਐਨ ਆਨੰਦ ਵੱਜਿਆ ਪਿਆ।
ਦੁਨੀਆ ਖੁਸ਼ ਹੈ।
ਪਿੰਦਾ ਮੁਠੱਡਾ ਜੀ, ਸੱਤਾ ਮੁਠੱਡਾ ਜੀ, ਉਧਰਲੇ ਪਾਸੇ ਦੁੱਗਾ ਦੁੱਗਾ ਦੁੱਗਾ
ਦੁੱਗਾ ਵਾਲਾ ਕੋਈ ਰੈਸਲਿੰਗ ਦਾ ਫੇਕ ਸ਼ੋਅ ਨਹੀਂ ਮੇਰੇ ਵੀਰੋ, ਇਹ ਰੈਸਲਿੰਗ ਦਾ ਕੋਈ ਫੇਕ ਸ਼ੋਅ ਨਹੀਂ, ਇਹ ਰੀਅਲ ਟੱਕਰ ਹੈ। ਸਾਹਮਣੇ Kabaddi ਨੌਜਵਾਨ ਗੱਭਰੂ ਦੀ ਰਮਨੇ ਦੀ, ਉਧਰ ਵੇਖਦਾ ਵੀ ਬੂਟਾ ਨਾਣਾ ਤੇ ਰਮਨਾ, ਬੂਟਾ ਨਾਣਾ ਤੇ ਰਮਨਾ, ਬੱਲੇ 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 ਬੱਲੇ।
ਬੂਟਾ
ਦਿਨ ਮਿੱਤਰਾਂ ਦਾ ਲੱਗਦਾ ਏ, ਮਿੱਤਰਾਂ ਦਾ ਲੱਗਦਾ ਏ, ਗੱਭਰੂ ਸਭ ਨੂੰ ਠੱਗਦਾ ਏ। ਦਿਨ ਮਿੱਤਰਾਂ ਦਾ ਲੱਗਦਾ ਏ, ਦਿਨ ਮਿੱਤਰਾਂ ਦਾ ਲੱਗਦਾ।
ਸਰਾ ਗਿਆ ਪਿਆ। ਕੁਲਵਿੰਦਰ ਤੋਤੇ ਦਾ ਦਿਨ ਹੈ ਮੇਰੇ ਵੀਰੋ।
ਬਲਕਾਰ ਮੋਹਣਪੁਰੀ ਦਾ ਧੰਨਵਾਦ।
ਲੇਵੀਅੰਟ ਕਲੱਬ ਦੇ ਪ੍ਰਧਾਨ ਕੁਲਵਿੰਦਰ ਤੋਤਾ ਜੀ, ਕੀ ਬਾਤ ਹੈ ਵਰਿੰਦਰ ਜੀ।
400 ਪਾਉਂਡ ਜਿਹੜਾ ਬੋਰੀ ਵਾਲੇ ਨੰਬਰ ਦਾ ਰੀਪਲੇ, ਬੋਰੀ ਦਾ ਨੰਬਰ ਹੈ। ਹਾਂਜੀ, ਬਹੁਤ ਬਹੁਤ ਧੰਨਵਾਦ, ਬੋਰੀਏ ਦਾ ਨੰਬਰ ਹੈ, ਬੋਰੀਏ ਦਾ।
ਏ ਫੇ
ਅੱਜ ਦਿਨ ਸੱਤੇ ਦਾ ਲੱਗਦਾ, ਅੱਜ ਦਿਨ ਪਾਲੇ ਦਾ ਲੱਗਦਾ ਏ।
ਆਓ ਆਓ ਸੁੱਖ ਵਾਲੇ ਤੇ ਮਿਹਨਤ ਕੀਤੀ ਲੈ ਵੀ ਸੱਤਿਆ ਭਗਤਾ ਭਾਈ ਵਾਲਾ ਆਉਂਦਾ ਉਧਰਲੇ ਪਾਸੇ ਗੱਗੀ ਫੇ। ਆਪਾਂ ਵੇਖਦੇ ਮੈਦਾਨ ਦੇ ਵਿੱਚ ਪੈ ਗਈ ਪੁੱਠੀ ਚੱਕ ਸਾਬੋ ਦੀ ਧਰਤੀ ਦਾ ਸੋਹਣ ਮੇਰੇ ਮਿੱਤਰੋ।
ਸੋਤਾ ਜੀ ਵੀ ਕਹਿੰਦੇ 250 ਪਾਉਂਡ ਦੇਣਗੇ ਜੇ ਗ੍ਰੇਜੈਂਟ ਵਾਲਾ ਜੱਫਾ ਲਾ ਗਿਆ, ਸਿਰਾ ਲੱਗਿਆ ਪਿਆ।
Kabaddi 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 kabaddi
ਅੱਜ ਦਿਨ ਮੈਨੂੰ ਮਿੱਤਰਾਂ ਦਾ ਲੱਗਦਾ ਏ।
400
ਆਓ ਸਾਹਮਣੇ ਸੋ ਫੈਡਰੇਸ਼ਨ ਦਾ ਹੁਕਮ ਹੈ, ਫੈਡਰੇਸ਼ਨ ਵੱਡੀ ਹੈ। ਆਓ ਸਾਹਮਣੇ ਇਸ ਵੇਲੇ ਨੌਜਵਾਨ ਮਾਲਾ ਤੇ ਖੁਸ਼ੀ, ਮਾਲਾ ਤੇ ਖੁਸ਼ੀ, ਮਾਲਾ ਤੇ ਖੁਸ਼ੀ, ਮਾਲਾ ਤੇ ਖੁਸ਼ੀ।
ਮਾਲਾ। ਆਓ ਆਓ।